ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਲੈ ਭਾਈ,
ਸਵਾਗਤ ਹੈ ਬਲੌਗ 'ਚ। ਮਿਲੋ ਪ੍ਰਧਾਨ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਕੀ ਹਾਲ ਹੈ ਜੀ?
ਵਧੀਆ ਸਰ, ਵਧੀਆ।
ਆ ਗਿਆ ਅੱਜ ਦਿਨ, ਅੱਜ ਮਿਹਨਤ ਦਾ ਮੁੱਲ ਪੈ ਜਾਵੇ, ਹੈ ਕਿ ਨਹੀਂ?
ਹਾਂ, ਮੈਂ ਕਿਹਾ ਚੱਲ ਵਢਾਈ ਹੁਣ। ਹਾਂ, ਹੋਰ ਕਿਆ ਕਰੂ, ਬਾਬਾ ਨਾਨਕ ਕਿਰਪਾ ਹੀ ਗੱਲ।
ਆਹੀ ਆ, ਹੁਣ ਮੌਸਮ ਸਾਫ਼ ਵੀ ਹੈ ਜੀ।
ਹਾਂ, ਮੌਸਮ ਸਾਫ ਵੀ ਹੈ ਹਜੇ।
ਹੂੰ, ਲਾ ਦੇਣੀ ਆ, ਆਜੋ ਆਪਾਂ ਕਰਦੇ ਆ। ਆ ਕਰ ਲਓ ਤੁਸੀਂ ਤਾਂ, ਖੋਲੋ ਇਹਨੂੰ। ਜਿੰਦੇ ਵੀ ਥੋੜੇ ਜਾਮ ਹੋਏ ਪਏ ਆ।
ਪਾਣੀ ਕਰਕੇ ਹੋ ਗਿਆ ਨਾ,
ਹੂੰ, ਦੇ ਤਾਂ ਖੋਲ ਕੇ ਖੁੱਲਦਾ।
ਪਾਣੀ ਕਰਕੇ ਹੋ ਗਿਆ, ਖੁੱਲੂਗਾ ਖੁੱਲੂਗਾ ਤੇ
ਹੂੰ, ਵੱਢਣਾ ਹੀ ਪਊਗਾ।
ਨਹੀਂ ਖੁੱਲੂਗਾ, ਪਾਣੀ ਪੈ ਗਿਆ ਨਹੀਂ। ਲੱਛਣ ਤਾਂ ਵੱਢਣ ਵਾਲੇ ਲੱਗਦੇ। ਲੈ ਖੁੱਲਿਆ ਗਿਆ ਬਾਈ।
ਖੁੱਲ ਗਿਆ। ਆਹ ਖੋਲ ਦੇਣੀ ਆ ਗੇਟ।
ਕਿੰਨੇ ਕਿਹੜਾ ਵੱਢ ਹੋਣਾ ਉਹਦਾ?
ਆਹ ਤਾਂ ਹੈ ਉਹ ਹੈ ਜੀ,
ਹੂੰ,
ਖੋਲਿਆ ਵੀ ਨਹੀਂ ਹੈਗਾ। ਆ ਉੱਪਰਲਾ ਖੋਲੇ ਨਾਲ, ਆਹ ਚੱਕ ਦਾ ਬਸ।
ਆਹਾ
ਬਸ ਬਸ ਖੋਲ ਦੇ, ਪਰਾਂ ਨੂੰ ਖੋਲ ਦੇ, ਅੱਧਾ ਇੱਧਰ ਨੂੰ ਖੋਲ ਦੇ ਬਸ।
ਆਯੂ ਲਸਣ ਲਾਤਾ।
ਲਸਣ ਲਾਇਆ ਤਾਂ ਪ੍ਰਧਾਨ ਜੀ ਮੀਂਹ ਪੈ ਗਿਆ ਉਦਣ।
ਹਾਂ ਹਾਂ, ਲੜਾਈ ਕਰ ਦੇਣੀ ਸਿਆੜੀ ਸਿਆੜੀ ਦੇ ਬੜੀ।
ਬਾਪੂ ਨੂੰ ਕਹੂੰਗਾ ਵੀ ਦੇਖ ਲੈ ਕਿਆ ਕਰਨਾ, ਖਬਰੇ ਦੁਆਰੀ ਬੀਜਣਾ ਪੈਣਾ। ਰਕਬਾ ਵੀ ਜ਼ਿਆਦਾ ਬੜਾ ਹੈ ਨਾ।
ਹਾਂ, ਉਹਨੇ ਕਹਿਣਾ ਕਿਹੜਾ ਕਦੂਗਾ ਸਾਨੂੰ ਦੁਬਾਰਾ ਬੀਜ ਦੇਣਾ।
ਉਹੀ ਤਾਂ ਹੈ, ਕਿੰਨਾ ਹੈਗਾ ਥੋੜਾ ਜਿਹਾ ਤਾਂ ਹੈਗਾ ਹੀ।
ਹਾਂ, ਹੋਰ ਕੀ। ਹੂੰ,
ਦੁਬਾਰੇ ਵੀ ਜੰਮਿਆ ਤਾਂ ਹੋਇਆ ਵਿੱਚ ਕਿਤੇ ਕਿਤੇ, ਹਰ ਡੀਲਾ ਬਹੁਤ ਜੰਮ ਗਿਆ, ਖੇਤ ਵਾਲੀ ਮਿੱਟੀ ਹੈ ਨਾ।
ਹਾਂ ਤੇ ਹੂੰ ਕਿਤੇ ਨਹੀਂ, ਇੱਕ ਹੋਰ ਕਰੀ।
ਹੂੰ,
ਹੁਣ ਫੂਸ ਚੱਕ ਨੇ ਕਮਾਈ ਨਾਲ ਸਿੱਧਾ ਸਿੱਧਾ ਕਰਕੇ ਸਿੱਟਦੀ, ਕੱਖ ਹੋਣਾ ਹੀ ਨਹੀਂ।
ਉਹ ਪਾ ਦੀ। ਹਾਂ, ਆਹੋ ਉਹ ਵੀ ਆ।
ਹਾਂ, ਮੈਂ ਕਿਹਣੀ ਕਰਦਾ। ਹਾਂ, ਹੂੰ, ਅੱਛਾ,
ਆ ਦੇਖੋ ਛੱਬੀ ਇੱਧਰ। ਅਸੀਂ ਵੀ ਹੁਣ ਗਾਹਾਂ ਨੂੰ ਰੱਬ ਸੁੱਖ ਰੱਖੇ ਛੱਬੀ ਰੇਟ ਲਾਏ ਕਰਨੀ ਆ।
ਹੂੰ ਹੂੰ
ਹੂੰ, ਹਾਈਬ੍ਰਿਡ ਦਾ ਸਾਲਾ ਇੰਨੀ ਵਧੀਆ ਚੀਜ਼ ਛੱਡਦੇ ਗੱਲਾਂ, ਮਾਂਜਾ ਮੁੜ ਜਾਂਦਾ ਜਾਂ ਗਿਰ ਜਾਂਦੀ ਜੀਰੀ।
ਹਾਂ, ਗਿਰ ਗਈ ਹਜ ਵੀ ਝਾੜ ਹੋਊਗਾ ਹਨਾ, ਖਾਸਾ ਝਾੜ ਹੋਊਗਾ ਤਾਂ ਹੀ ਗਿਰ ਗਈ।
ਹੈ ਪਤਾ ਨੀ ਜੀਰੀ ਬਹੁਤ ਤਕੜੀ ਦੀ ਉਹ।
ਹੂੰ, ਅਡਾ ਅਡਾ ਛੱਟਾ ਪਿਆ ਦੇਖਦੀ ਬਾਈ।
ਹਾਂ, ਹਾਈਬ੍ਰਿਡ ਉਹ ਗਿਰੀਆਂ ਹੀ ਉਹ ਜੀਰੀਆਂ ਏ ਜਿਹੜੀ, ਹਾਂ ਜ਼ਿਆਦਾ ਤਕੜੀਆਂ ਤੇ ਗਿਰ ਗਈਆਂ ਜੀਰੀਆਂ।
ਹੂੰ, ਜਿਹੜੇ ਵਜਨ ਵਾਲੀ। ਹੂੰ, ਹੋਰ ਕਿਆ,
ਚੱਲ ਜਿਹੜਾ ਮਹਾਰਾਜ ਨੇ ਦੇਣਾ ਹੋਇਆ।
ਜਿਹੜਾ ਦੇਣਾ ਉਹ ਤਾਂ ਦੇਣਾ ਹੀ ਬਾਈ।
ਹੂੰ,
ਪ੍ਰਧਾਨ ਜੰਮਿਆ ਹੋਊਗਾ।
ਮੈਨੂੰ ਤਾਂ ਲੱਗਦਾ ਨਹੀਂ ਜੰਮੂਗਾ,
ਇਹ ਤਾਂ ਕਹਿੰਦਾ ਗੜਾਈ ਕਰ ਦੋ।
ਮੈਂ ਤਾਂ ਡੀਲੇ ਲੈ
ਉਹ ਜੰਮੂਗਾ, ਲੇਟ ਜਾਊਗਾ। ਸਤਿ ਸ੍ਰੀ ਅਕਾਲ ਜੀ। ਇਹ ਪਤਾ ਕਿਆ ਹੈ?
ਜਿਹੜੇ। ਹੂੰ,
ਦੇਖਿਆ ਨਾ ਪੱਟ ਕੇ
ਆਹੋ ਪੱਟਣੇ ਹੁਣ ਨਿਕਲੇ ਤਾਂ ਸੀ ਕਿਤੇ, ਇੱਕ ਨਿਕਲੇ ਹੋਏ ਉਹ।
ਨਾ ਨਾ ਉੱਪਰੇ ਪਤਾ ਲੱਗ ਜਾਣਾ ਇਹਦਾ।
ਲੈ ਡੀਲਾ, ਲੈ ਡੀਲਾ ਹੀ ਆ ਸਾਰਾ ਲਸਣ ਦਾ ਹੈ ਉਹ ਨਹੀਂ।
ਸਾਲਾ ਢੀਲਾ ਹੈ ਸਾਲਾ। ਨਹੀਂ, ਆਹ ਦੇਖ ਤੁਰ ਪਿਆ, ਆਹ ਦੇਖ ਤੁਰ ਪਿਆ।
ਆਹ ਲਸਣ ਜੈ ਕਰ ਲੈ, ਜੈ ਕਰ ਲੈ ਸਿਆੜੀ ਤੇ
ਜੈ ਕਹਿ ਕਰ ਲੈ। ਆ ਦੇਖ ਇੱਧਰ, ਆ ਦੇਖ ਲਾਗਾ ਨਿਕਲ, ਆ ਦੇਖ ਨਾ ਨਾ, ਆ ਦੇਖ, ਆ ਦੇਖ
ਮੈਂ ਦੇਖ ਲਿਆ। ਹਾਂ, ਆ ਦੇਖ ਮੈਂ ਵੀ ਤਾਂ।
ਆ ਵੀ ਨਸਲ ਸਣਿਆ ਆਈ ਆ।
ਲਾ ਲਾਗਾ ਨਿਕਲਣ ਭਾਈ।
ਹੂੰ ਹੂੰ
ਅੱਛਾ, ਇੱਕ ਮੈਂ ਹੋਰ ਦੇਖਿਆ,
ਗੜਾਈ ਮਾਰਦੇ ਮਾੜੀ ਜੀ।
ਹੂੰ
ਪਾਲਕ ਬੀਜੀ ਦੀ ਘਰਾਂ ਮੈਂ ਮੇਥੀ ਬੀਜੀ ਦੀ, ਇੱਕ ਬੀਜੀ ਤੇ ਮੇਥੇ ਤਿੰਨ ਜੰਮਿਆ, ਧਨੀਆ ਨਹੀਂ ਜੰਮਿਆ।
ਹੂੰ ਹੂੰ ਹਾਂ ਹਾਂ,
ਧਨੀਆ ਨਹੀਂ ਜਾਂਦਾ।
ਹੁਣ ਧਨੀਆ ਸਾਲਾ ਪਰ ਵੀ ਤਿੰਨ ਵਾਰੀ ਬੀਜਿਆ, ਅੱਜ ਵੀ ਮੈਨੂੰ ਇੱਥੋਂ ਵੀ ਲੱਗਦਾ ਵੀ ਤਿੰਨ ਵਾਰੀ ਬੀਜਣਾ ਪਊਗਾ।
ਤੈਨੂੰ ਕਹਿ ਰਹੇ ਬੀਜਦੇ ਹੁਣ।
ਹਾਂ,
ਤੇ ਜੇ ਜੰਮਿਆ ਠੀਕ ਆ, ਨਹੀਂ ਵਿੱਚ ਇਹਨੂੰ ਵੀ ਰਹਿਣ ਦੇ,
ਅੱਜ ਹੋਈ ਖਰੀਦ
ਨਾ ਨਾ ਜੰਮਿਆ ਸਾਰਾ
ਦੂਏ ਦਾ ਵੀ ਰਹਿਣ ਦੇ।
ਸ਼ੁਰੂ ਕਿ ਨਹੀਂ ਜੀ?
ਹੀ ਇਹ।
ਹੂੰ ਹਾਂ, ਅੱਜ ਹੋ ਗਈ ਭਾਈ।
ਖਰੀਦ ਹੋ ਗਈ ਸ਼ੁਰੂ ਕਿ ਨਹੀਂ ਮੰਡੀਆਂ 'ਚ?
ਅੱਜ ਤੇ ਸਟਾਰਟ ਹੈ, ਅੱਜ ਪਹਿਲੀ ਤਰੀਕ ਆ ਤੇ ਸਟਾਰਟ ਹੈ।
ਹੂੰ, ਸਟਾਰਟ ਆ ਬਣੀਆਂ, ਕਹਿੰਦਾ ਵੀ ਲਿਆਓ
ਇਹਦੇ ਦਾ ਪਹਿਲਾਂ ਹੀ ਵੱਢ ਹੁੰਦੇ ਧਾਨ ਤਾਂ ਮੀਂਹ ਕਰਕੇ ਲੇਟ ਹੋ ਗਿਆ।
ਹੋ ਗਿਆ ਕੰਮ ਸ਼ੁਰੂ। ਤੇਰੀ ਜੀਰੀ ਤਾਂ
ਵੀਹ ਤਰੀਕ।
ਸਭ ਤੋਂ ਪਹਿਲਾਂ ਤਾਂ ਲੱਗੇ ਹੋਏ ਆ,
ਸੁੱਕੀ ਵੀ ਹੋਣੀ।
ਹੋਰ ਕਿਆ,
ਮੀਂਹ ਕਰਕੇ ਲੇਟ ਹੋਇਆ ਇਹ।
ਮੀਂਹ ਕਰਕੇ।
ਹਾਂ
ਮੀਂਹ ਕਰਕੇ ਵੀ ਠੀਕ ਆ, ਵਧੀਆ। ਹੁਣ ਨਹੀਂ ਖੜਾਉਣੀ ਬਹੁਤ ਔਖੀ ਆ ਘਰਾਂ।
ਹਾਂ, ਘਰ ਨਹੀਂ ਜੀਰੀ
ਮੀਂਹ ਬਹੁਤ
ਹੁਣ ਜਾ ਕੇ ਮੰਡੀ ਚੱਲ
ਨਹੀਂ ਰਹਿੰਦੀ,
ਪਿਆ ਯਾਰ।
ਜਾਣੀ ਜੀਰੀ ਸਿੱਧੀ।
ਆਹ ਦੇਖ ਇੱਧਰ
ਕਾਲੀ ਹੋ ਜਾਂਦੀ ਹੈ ਬਾਈ।
ਹਾਂ,
ਸਾਰਾ ਪਾਣੀ ਆਹ ਉਰੇ ਦਾ ਪੰਤਾਲੇ ਪੰਤੂਲਿਆਂ ਦਾ ਸਾਰਾ ਟੀਨਾਂ ਦਾ ਇਹ ਖੇਤਾਂ ਪੜਦਾ
ਹੂੰ ਹੂੰ
ਆਹ ਖੇਤ 'ਚ ਪੈਂਦਾ ਜੀ,
ਇਹ। ਇਹ ਸਾਲਾ ਨਾਲਾ ਉਛਲਿਆ, ਉੱਥੇ ਤੇ ਪਾਣੀ ਆਏ ਚੱਲਿਆ, ਉਹ ਉੱਥੇ ਨੂੰ
ਹੂੰ
ਸੁੱਕਾ ਪਿਆ ਫੇਰ ਵੀ।
ਆਏ ਚੱਲਿਆ ਪਾਣੀ, ਨਾਲਾ ਉਛਲ ਕੇ ਆ ਪਾਣੀ
ਅੱਛਾ।
ਹਾਂ, ਇੱਧਰ ਨੂੰ ਸਾਰਿਆਂ ਜੀਰੀਆਂ 'ਚ ਨੂੰ ਪਾਣੀ ਗਿਰਿਆ।
ਭਰਿਆ ਪਿਆ ਤਾਂ ਦੇਖ ਲੈ ਤੂੰ, ਜਿੱਧਰ ਮੀਂਹ ਪਿਆ ਉਰੇ ਇਹਨਾਂ ਪਾਣੀ ਦਾ। ਹੁਣ ਲਿਸ ਨਹੀਂ ਹੈਗਾ, ਸਭ ਸੁੱਕ ਗਿਆ।
ਹੂੰ ਆਹ ਪਿਲਕਣ ਤੁਸੀਂ ਮੈਂ ਕਿਹਾ ਪੜ ਦੇਣੀ ਸੀ ਉਦਣ ਯਾਰ।
ਕੀ
ਲੈ ਉਹ ਇਹਦੀਆਂ ਜੜਾਂ ਬਹੁਤ ਆ।
ਹੂੰ
ਹੂੰ ਹੈ
ਇਹ ਤਾਂ ਵਿਹੜੇ 'ਚ ਆਉਣੀ ਯਾਰ, ਕੋ ਗਾਹਾਂ ਚੱਲ ਜਾਊ ਹੋਰ ਕਿਧਰੇ।
ਸਾਡੇ ਐਡੀ ਕੇ ਪਿਲਕਣ ਤੀ ਚਵਾਰੇ ਪਰ ਹੋ ਗਈ, ਮੈਂ ਨਹੀਂ ਪੱਟੀ ਹੈਗੀ, ਵੱਢ ਦਿਆ ਕਰਾਂ।
ਹੂੰ ਹੂੰ ਉਹ ਲੈਂਟਰ ਬਜਾ ਨੱਠਦੀ ਇਹਦੀ
ਦਸ ਦਸ ਫੁੱਟ ਹੋ ਗਏ, ਫਿਟਿੰਗ ਵਾਲੀ ਪੈਪ 'ਚ ਫਸ ਗਈ ਜਾ ਕੇ।
ਅੱਛਾ,
ਹਾਂ,
ਫਿਰ ਕੋਠੇ ਪਰ ਹੈ।
ਇਹਦੀ
ਕੋਠੇ ਪਰ
ਫਿਰ
ਜੜ
ਦੇਖਿਆ ਨਾ,
ਮੈਂ ਦੇਖਿਆ ਇਹ ਇਹ ਤਾਂ
ਜ
ਐਡੀ ਹੋ ਗਈ ਦਸ ਫੁੱਟ ਦੀ।
ਚੱਲ ਇਹ ਵਿਹੜੇ ਚ ਕਿੰਨੀ ਕੁ ਚਲੀ ਜਾਊਗੀ ਸਾਲੀ। ਹਾਂ
ਇਹ ਇਹਦੀ ਜੜ ਬਹੁਤ ਹੈ ਯਾਰ ਖਜੂਰ ਦੀ, ਉਹਨੂੰ ਤੋਂ ਹੋਇਆ।
ਅੱਛਾ ਚੱਲ
ਹਾਂ, ਇਹਦੀਆਂ ਜੜਾਂ ਲੰਬੀਆਂ ਬਰੀਕ ਬਰੀਕ ਗਾਂ ਗਾਂ ਜਾਈ ਜਾਂਦੀ ਹੈ ਜੜਾਂ।
ਹਾਂ ਜਾਂ
ਚੱਲ ਦੇਖਦੇ ਹਲੇ ਹੋਣ ਦੇ ਇਹਨੂੰ, ਕਿਤੇ ਕੱਢ ਕੇ ਹੋਰ ਪਾਸੇ ਲਾ ਦੂੰਗੇ ਫਿਰ, ਲੋਟ ਜੀ ਕਰਕੇ ਕਿਤੇ ਸਰਕਾਰੀ ਜਗ੍ਹਾ ਲਾ ਦੂੰਗੇ।
ਹੋਰ ਬਹੁਤ ਦਰਖਤ ਆ, ਹੋਰ ਬਹੁਤ ਦਰਖਤ ਆ। ਮੇਰਾ ਖੜਾ ਇੱਕ ਲਾਲ ਜਿਹਾ ਦਰਖਤ ਫੁੱਲ ਆ, ਸੀਪਾ ਕਹਿੰਦੇ ਨੂੰ ਵੱਢ ਕੇ ਧਰਤੀ ਦੱਬਦੇ ਹੋ ਜਾਂਦਾ ਉਹ, ਜਿਹੜਾ ਮੋਟਰ 'ਤੇ ਖੜਾ ਉਹ ਜਿਹਾ ਲਾ ਦੇਖੀ, ਨਾਲੇ ਝਲਮਲ ਝਲਮਲ ਕਰੂ,
ਹਾਂ ਹਾਂ ਅੱਛਾ ਹਾਂ ਨਾਲੇ ਸਾਲਾ ਮੁੱਲ ਲੱਗਦੇ ਉਹਨੂੰ।
ਨਾਲੇ ਫੁੱਲ ਲੱਗਦੇ, ਨਾਲੇ ਛਾਵਾਂ।
ਹੂੰ ਹੋਰ ਚੱਲ ਫਿਰ ਇੱਧਰ ਕੱਢ ਬਾਹਰ ਨੂੰ।
ਚਲੋ ਫਿਰ ਕਰੋ ਉਹਨੂੰ, ਕੱਢੋ ਬਾਹਰ ਨੂੰ।
ਚੱਲ ਸਟਾਰਟ ਹੈ।
ਵਢਾਉਣਾ ਕਿੰਨਾ ਕੁ ਜੀ?
ਤੂੰ ਮੇਰੇ ਟਰੈਕਟਰ ਦੀ ਬੇਇੱਜ਼ਤੀ ਕਰਦਾ ਯਾਰ।
ਉਹ ਬੇਇੱਜ਼ਤੀ ਕਰਦਾ ਬਾਅਦ ਧੱਕਾ ਲਾਉਂਗਾ ਭਾਈ।
ਲੈ
ਚੱਲ ਫਿਰ ਸਟਾਰਟ ਹੋਣੀ ਗੱਡੀ ਇਹ ਤਾਂ।
ਬਾਬਾ ਕੀ ਕਰਦਾ
ਇਹਦਾ ਸਾਲ ਫੀ ਦੀ ਰਖਾਈ ਆ ਕਿ ਪ੍ਰਧਾਨ ਦੂਏ ਨੂੰ ਪੁਲੀ ਬਾਦੀ ਦੀ।
ਹਾਂ, ਧੱਕਾ ਤਾਂ ਮੈਂ ਦੂਏ ਨੂੰ ਵੀ ਬੈਟਰੀ ਰੱਖੀ ਆ।
ਹੂੰ
ਹਾਂ, ਕਦੇ ਕਦਾਈ ਪੁਲੀ
ਆਹ ਸਿਆਲ ਚ ਲੱਗ ਜਾਂਦੇ ਤੰਗ ਕਰਨ ਥੋੜਾ ਜਿਹਾ, ਇੰਜਣ ਬੜੇ ਆ। ਥੱਲੇ ਪਾ ਲੈਣੀ ਦੀ, ਥੱਲੇ ਪਾ ਲੈਂਦੇ ਆ।
ਹੱਥ ਵੀ ਲਿਆਉਣਾ ਹੈ।
ਰੋਕ ਲਾ ਟਰਾਲੀ ਉਰੀ ਪਊਗੀ ਕਿ ਥੱਲੇ ਕਰਨੀ ਹੁੱਕ?
ਇੱਥੇ ਕਰ ਲੈਣੀ ਪਾ ਲਈ।
ਪਾ ਕੇ ਦੇਖ, ਉੱਚੀ ਉੱਚੀ ਨਾ ਹੋਵੇ।
ਫੇਰ ਕਰ ਲਈ, ਫੇਰ ਕਰ ਲਈ। ਹੁਣ ਤੈਨੂੰ ਪਤਾ ਵੀ ਨੀ ਲੱਗਣਾ ਉਰੇ ਖੇਤ ਮਾ ਖੜਾ ਕੇ ਕਰਨੀ ਜਦੇ ਜਿੱਥੇ ਬਰਾਬਰ ਹੋਈ, ਠੀਕ ਨੀ? ਇਹ ਤਾਂ ਸਾਡੇ ਪਹਿਲੇ ਬਿਲਗੜੇ ਦੇ ਹਿਸਾਬ ਨਾਲ ਆਏ ਵੇ ਮੇਰੇ ਟ੍ਰੇਨ ਦੇ ਸੈਂਟਰ ਲੈਵਲ ਤੱਕ ਦਾ ਮਾਰ ਦਿੱਤਾ ਨਾ ਚੱਕ ਦਾ ਮਾਰੀ ਦਾ।
ਨਾ ਚੱਲ ਜਾਣਾ ਬਾ ਬਰਾਬਰ ਆ।
ਠੀਕ ਹੈ ਨਾ?
ਹਾਂ ਹਾਂ, ਐਨ
ਇੱਥੇ ਨੂੰ ਕਰ, ਉਹ ਮੇਰੀ ਲਾਗ ਨੂੰ ਰੱਖੀ ਜਾਵਾਂ। ਲੈ ਚੱਲ ਹੌਲੀ ਕੱਟ ਲਾ ਬਸ, ਹੌਲੀ ਕਰਾ ਲੈ ਜਾ, ਫੇਰ ਕਰ ਦੂੰਗਾ ਲਾਗ ਨੂੰ।
ਬਾ ਚੱਲੀ ਚੱਲ, ਚੱਲੀ ਚੱਲ, ਕੁਛ ਨੀ ਹੁੰਦਾ।
ਇੱਥੇ
ਕਰ ਲੈ ਬਾਹਰ ਕੱਢ ਲੈ, ਇੱਧਰ ਨੂੰ ਕੱਢ ਲੈ, ਕੱਢ ਲੈ ਫੁੱਲ। ਮੋੜ ਦੂੰਗਾ ਮੈਂ, ਮੋੜ ਦੂੰਗਾ ਬਾਅਦ ਮਾ। ਚੱਲ ਚੱਲ, ਕੁਛ ਨਹੀਂ ਲੱਗਦਾ, ਨਹੀਂ ਲੱਗਦਾ।
ਉਰੇ ਵੀ ਠੀਕ ਹੈ, ਉਰੇ ਵੀ ਠੀਕ ਹੈ। ਪਤਾ ਨਾ
ਕੱਢ ਲੈ ਬਾਹਰ ਧੁੱਪ 'ਚ ਯਾਰ।
ਧੁੱਪ ਇਹਨਾਂ ਸਾਰੀ ਗਰਮੀ ਆਉਣ ਲੱਗ ਜਾਂਦੇ।
ਥੋੜਾ ਜਿਹਾ ਗਾਹਾਂ ਕਰ ਲੈ, ਸਿੱਧਾ ਜਿਹਾ ਕਰ ਲੈ ਟਰਾਲੇ ਨੂੰ।
ਬਸ ਬਸ।
ਬਾ ਖੜਨ ਦੇ। ਰੰਗ ਤੇ ਟਰੈਕਟਰ ਦੇ ਨਾਲੇ ਮਿਲ ਗਿਆ ਟਰਾਲੇ ਦਾ। ਹੋ ਮਾ ਟਰੈਕਟਰ ਦੇ ਨਾਲੇ ਮਿਲ ਗਿਆ ਰੰਗ, ਟਰੈਕਟਰ ਦੇ ਨਾਲੇ ਮਿਲ ਗਿਆ ਰੰਗ ਟਰਾਲੇ ਦਾ।
ਹਾਂ ਕਿਆ?
ਲੋ ਬਾਈ, ਪੱਲੀਆਂ ਲੱਗੇ ਲਾਉਣ, ਮਹਾਰਾਜ ਸੁੱਖ ਰੱਖੇ ਹੁਣ, ਬਰਕਤਾਂ
ਹਾਂ,
ਬਸ ਫਰਕ ਤਾਂ ਪਾਈ ਜਾਣਾ ਹੈ ਕਿ ਨਹੀਂ?
ਪਾਵੇ ਬਹੁਤੀਆਂ ਬਹੁਤੀਆਂ।
ਫੜ ਜਾਏਗੇ
ਇਹਦੇ ਪਰ ਯਾਦ ਰੱਖੀ ਬੈਠਾ ਸਾਰਾ ਦੇਖ ਜ਼ਿਮੀਂਦਾਰ।
ਹੂੰ
ਸਾਰੇ ਬਈ ਇਹਦੇ ਪਰ ਆ ਤਾਂ ਮੇਰੀ ਐਕਟੀ ਜ਼ਿਆਦਾ ਆ ਸਾਈ ਪਰ।
ਹਾਂ, ਉਹੀ ਗੱਲ ਹੈ, ਇਹਦੇ ਪਰ ਆਸਾ ਹੈ ਬਸ।
ਹਾਂ, ਹੋਰ ਕਿਆ।
ਇਹ ਵਧੀਆ ਹੈ, ਬਰਕਤ ਪਾ
ਕੋਈ ਵੀ ਜ਼ਿਮੀਂਦਾਰ ਆ, ਫਸਲ ਪਰ ਆਸ ਹੁੰਦੀ ਹਰੇਕ ਨੂੰ।
ਅੰਦਰ ਬਣੇ ਵਿੱਚੇ ਰੱਖ ਲਾ ਥੋੜਾ ਜਿਹਾ।
ਪਰ ਐ ਆ ਵੀ ਐਕਟੀ ਹੁਣ ਮੱਕੀ ਬੀਜ ਜਾਣੀ ਸੀ।
ਹਾਂ, ਥੋੜਾ ਲੇਟ ਹੋ ਗਿਆ ਜੀ ਕੰਮ।
ਦਸ ਦਿਨ ਲੇਟ ਹੋ ਗਈ।
ਹੂੰ
ਹਾਂ, ਦਸ ਦਿਨ ਲੇਟ ਹੋ ਗਏ।
ਦਾਦੇ ਤਾਂ ਲੇਟ ਹੋਏ ਗਏ ਜੇ ਮੌਸਮ ਸਾਫ਼ ਹੁੰਦਾ।
ਮੌਸਮ ਤਾਂ ਸਾਫ ਹੀ ਦਾ
ਬੰਡੀਆਂ ਨੇ ਮਾਰਿਆ ਕੰਮ।
ਗਵਰਨਮੈਂਟ ਨਹੀਂ ਨਾ ਸਾਫ ਹੈਗੀ।
ਆਹੋ, ਗੱਲ ਤਾਂ ਨਹੀਂ ਗਵਰਨਮੈਂਟ ਤਾਂ ਪੈਰੀ ਕਰਦੀ ਪੈਸੇ ਦਸ ਦਿਨ ਕੀ ਚਾਹੀਦਾ ਆਲੂ ਨਾਲ ਸਾਰੇ ਬਸ ਕਿੱਥੇ ਰੱਖੂਗੇ ਫਸਲ ਜਿਹੜੇ ਆਲੂ ਲਾਉਣੇ ਆ।
ਹੂੰ ਵਰਨਾ ਛੇੜੀਆਂ ਬਾਈ ਤੇ।
ਪਰ ਹੁਣ ਤਾਂ ਬਰਾਬਰ ਹੀ ਕਰਤੇ ਸਭ ਆਲੂ ਵਾਲੇ ਦੂਏ ਸਾਰੇ ਬਰਾਬਰ ਕਰਤੇ।
ਹਾਂ, ਸਾਰੇ
ਹਾਂ, ਸਾਰੇ
ਬਰਾਬਰ ਹੀ ਹੈ ਜੀ, ਲੋੜੇ ਨਹੀਂ ਹੈਗੀ ਹੁੱਕ ਨੀਵੀਂ ਉੱਚੀ ਕਰਨ।
ਹੈ
ਮਾ ਲੁੱਕ ਹੁੱਕ ਨੀਵੀਂ ਉੱਚੀ ਕਰਨ ਦੀ ਲੋੜ ਨਹੀਂ, ਠੀਕ ਆ, ਟਰਾਲੀ ਬਰਾਬਰ ਐਨ ਐਨ ਬਰਾਬਰ ਪਈ ਆ।
ਹਾਂ, ਠੀਕ ਬਰਾਬਰ ਹੈ।
ਓਕੇ,
ਲੈ ਦੇਖ ਪ੍ਰਧਾਨ ਕਿੱਧਰ ਨੂੰ ਆਉਣਾ ਰੋਟੀ ਨੇ, ਇਹ ਤਾਂ ਬਹੁਤ ਬੜਾ ਪੱਲੜ ਹੈ।
ਲਓ ਜੀ ਬਾਈ, ਪਹਿਲਾਂ ਪੱਲੜ ਜਿਹਾ ਕਰ ਲਈਏ ਫਿੱਟ, ਫਿਰ ਦੇਖਦੇ ਆ।
ਸਾਰੇ ਪਾਸੇ ਹੀ ਘੁੰਮ ਜਾਂਦੇ ਇੱਥੇ।
ਹਾਂ ਹਾਂ, ਫੜਿਆ।
ਆਹ ਪਾਸਾ ਉੱਪਰ ਰੱਖੀ ਦੇ ਇਹਦਾ। ਹੂੰ ਬਾਕੀ ਤੋਪਾ ਮਾਰ ਦੂੰਗੇ ਬਾਅਦ ਬਾਅਦ।
ਤੋਪਾ ਬਾਅਦ ਮੈਂ ਸਵਾਰ ਕੇ ਮਾਰ ਦਿਓ।
ਖੜ ਜਾ ਹੁਣ ਇੱਕ ਪਾਸੇ ਤੋੜਨਾ ਪੈਣਾ।
ਜਿੱਥੇ ਇਹਨੂੰ ਨਾ ਮਾੜੀ ਮੋਟੀ ਟਾਕੀ ਹੋਈ ਪ੍ਰਧਾਨ ਜੀ, ਇਹਨੂੰ ਤੋਪਾ ਭਰ ਦੂੰਗੇ।
ਹਾਂਜੀ ਹਾਂ ਹਾਂਜੀ,
ਪ੍ਰਧਾਨ, ਇਹ ਡਬਲ ਆ ਕਿੱਧਰ ਹੈ ਡਬਲ? ਆਏ ਦੇਖ ਮਾੜਾ।
ਯਾਰ ਆਹ ਥੱਲੇ ਆਉਣੀ ਸਾਈਡ ਆਹ, ਇਹਨੂੰ ਉੱਪਰ ਕਰ ਦੋ ਪੱਟੀ, ਉਹ ਉੱਪਰ ਕਰ ਦੋ ਇਹਨੂੰ ਪੱਟੀ ਹੋਈ ਨੂੰ,
ਆਹ ਸਾਈਡ ਪਿੱਛੇ ਵਾਲੀ ਹੈ, ਆਹ ਸਾਈਡ ਪਿੱਛੇ ਖੜ ਜਾ, ਕੁਛ ਨਹੀਂ ਹੁੰਦਾ, ਮੈਨੂੰ ਪਤਾ।
ਫਟੀ ਹੋਈ ਉੱਪਰ ਹੋ ਗਈ।
ਉੱਪਰ ਕਰ ਦੋ ਹੁਣ ਪੱਟੀ ਹੋਈ ਨੂੰ।
ਬਸ ਆਏ ਘੁੰਮ ਜਾ, ਘੁੰਮ ਜਾ, ਘੁੰਮ ਜਾ, ਬਾਏ ਘੁੰਮ ਆਉਣਾ ਨਾ ਅਸਲ ਸਾਰੇ ਦੇ।
ਠੀਕ ਹੈ, ਚੱਲ ਮੈਂ ਬਾਅਦ ਚ ਕੱਢੂੰਗਾ।
ਚਾਚੇ ਛੱਡਿਆ ਗੁਰਿੰਦਰ ਨੂੰ।
ਛੱਡਿਆ ਆ ਇਹ ਸਿਖਾਏ ਨਿਆਣੇ
ਹਾਂ, ਕਿਆ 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 ਦਵਾਇਆ ਸਮਾਨ ਫਿਰ?
ਸਮਾਨ ਉਹਨੂੰ ਬਿਸਕੁਟ ਦੇ ਲੈਣੇ ਤਾਂ ਹੋਰ ਕਾ ਲੈਣਾ ਸੀ ਇਹਨਾਂ ਨੇ? ਇੱਕ ਹੋਰ ਨੌ ਇਹ ਇਹ ਬਿਸਕੁਟਾਂ ਤੇ
ਹੂੰ ਇੱਕ ਤਾਂ ਦੁਕਾਨ ਨਿਆਣਿਆਂ ਦੀ ਇਹੋ ਜਿਹੀ ਆਦਤ ਨਾ, ਦੁਕਾਨ ਸਾਰੀ ਸਕੈਨ ਕਰਨੀ ਆ,
ਹੋਰ ਆ
ਪੂਰੀ।
ਹਨਾ?
ਪੂਰੀ ਸਕੈਨ ਕਰਕੇ ਮੈਂ ਕਿਹਾ ਦੱਸ ਵੀ ਦੇ ਇਹਨਾਂ ਨੂੰ ਸਕੂਲ ਵੀ ਲੱਗ ਜਾਣਾ।
ਉਹਨਾਂ ਨੂੰ ਆਇਆ ਹੁੰਦਾ ਵੀ ਕੋਈ ਨਵੀਂ ਚੀਜ਼ ਤਾਂ ਨਹੀਂ ਆਈ।
ਹਾਂ
ਕਹਿੰਦਾ ਨਿਗਾਹ ਕਮਾਈ ਸਾਰੇ ਪਾਸੇ ਹੀ। ਫਿਰ ਠੰਡੇ ਦੀ ਵੀ ਕਸਰ ਸੀ ਉਹਨੂੰ ਮਸਲਾ ਰਹਿ ਜੂਗਾ ਠੰਡਾ ਉੱਥੇ ਤਾਂ ਮੈਂ ਨਹੀਂ ਦੇਣਾ।
ਹਾਂ, ਠੰਡਾ ਠੁੰਡਾ ਨਾ ਹੁਣ ਪਿਲਾਵੇ, ਹੁਣ ਤਾਂ ਗਲ ਗੁਲ
ਗਰਮੀ ਆਉਂਦਾ ਨਾ,
ਹਾਂ,
ਹੋਰ
ਗਰਮੀ
ਠੰਡ ਖੜੀ ਹੋ ਗਈ ਨਾ, ਖਰਾਬ ਕਰਦਾ ਬਾਈ ਹੁਣ।
ਉਹੀ ਆ, ਸਾਹ ਖਰਾਬ ਕਰਦਾ।
ਕੱਲ ਪਰਸੋਂ ਬਹੁਤ ਟੌਪ ਦੀ ਚੱਲੀ ਬਾਈ,
ਹੂੰ
ਹਾਂ,
ਹੂੰ
ਕੱਲ ਪਰਸੋਂ
ਹੂੰ
ਬੱਚੋਂ ਤਾਂ ਗੱਲ ਬੰਬ ਕੱਢਤੇ ਲਦੇ ਕੱਟ ਪ੍ਰਧਾਨ ਹੁਣ।
ਚਾਰ ਕੁ ਦਿਨ ਇਹੀ ਚੱਲ ਗਈ, ਮਸ਼ੀਨਾਂ ਭੱਜੀਆਂ ਫਿਰ ਹੋਈਆਂ।
ਹੂੰ
ਹੂੰ
ਇਹਦਾ ਜਾਲੀ ਲਵਾਉਣ ਲੱਗਿਆ ਤਾਂ ਮੈਂ ਹੀ ਰੋਕਤਾ ਇਹਨੂੰ।
ਹਾਂ, ਜਾਲੀ ਲੋਟ ਨਹੀਂ ਹੈ।
ਜਾਲੀ ਤਾਂ ਲੋਟ ਹੈ, ਫਿਰ ਆ ਕੰਮ ਥੋੜ੍ਹਾ ਹੋਣਾ ਜਾਲੀ ਨਾਲ।
ਆਹੋ,
ਹੁਣ ਤਾਂ ਕੱਦੀ ਜੋੜ ਕੇ ਲੰਘ ਜਾਣਾ ਤਾਂ ਪ੍ਰਧਾਨ ਨੇ।
ਹਾਂ,
ਅਗਲਾ ਘਾਟਾ ਤੇ ਵੇਚ ਲੱਗੀ ਵੀ ਲਾਉਣ ਹੈ। ਜਾਲੀ ਲੋਟ ਹੈ, ਜਾਲੀ ਲਾਉਣੀ ਤਾਂ ਪੱਤੀ ਵਾਲੀ ਲਾਉਣੀ ਇਹਨੂੰ, ਨਟਾਂ ਵਾਲੀ ਖੁੱਲਵੀਂ ਬਣਾਉਣੇ ਇਹਦੇ ਚ ਇੱਕ ਪੀਸ, ਦੋ ਪੀਸ, ਤਿੰਨ ਪੀਸ, ਚਾਰ, ਪੰਜ, ਛੇਵਾਂ ਪਿਛਲਾ।
ਖੁੱਲਵੀਂ ਚਾਹੀਦੀ ਜਾਲੀ, ਹੈ ਨਾ? ਖੁੱਲਵੀਂ। ਹੂੰ ਇੱਥੇ ਨਟ ਲੱਗ ਜਵੇ ਨਾ। ਹੂੰ।
ਠੀਕ ਆ।
ਇੱਕ ਤਾਂ ਆਪਣੇ ਨਟ ਖੋਲੋ ਤੇ ਨਾਲ ਤੇ ਤੇ
ਆਪਣੀ ਚੱਕ ਕੇ ਕੱਲਾ ਬੰਦਾ।
ਵੀ ਕਹਿਣ ਦਾ ਭਾਵ ਪੀਸ ਬਣਾਵੇ
ਚੱਕ ਕੇ ਸਾਈਡ ਰੱਖ ਦੇ, ਵਿੱਚ ਕੱਲਾ ਰਹਿ ਜਾਵੇ ਤਾਂ ਫੇਰ ਪੱਤੀ ਵਾਲਾ
ਹਾਂ,
ਛੋਟੇ ਵੀ ਇਕੱਲਾ ਬੰਦਾ ਫਿੱਟ ਕਰ ਸਕਦਾ ਜਿਹੜਾ।
ਹੈ। ਹਾਂ, ਉਹ ਕੱਲਾ ਬੰਦਾ ਫਿੱਟ ਕਰ ਸਕਦਾ।
ਹਾਂ, ਉਹ ਹਲਕੀ ਹੁੰਦੀ ਉਹ ਕਿਹੜੇ।
ਇਹ ਹੁਣ ਫਿੱਟ ਕਸਿਆ ਵਾ, ਉਹਨੂੰ ਨਟ ਕੱਸ ਦੇ ਜਾਲੀ ਨੂੰ,
ਹਾਂ ਬਸ।
ਹੋਰ ਕਿਆ।
ਉਹ ਜਾਲੀ ਧਿਆਨ ਨੂੰ ਕਹਿ ਕੇ ਉਹ ਲਾਉਣੀ ਹੈ।
ਹੂੰ,
ਨਾ ਉਹ ਠੀਕ ਆ।
ਠੀਕ ਨਹੀਂ ਪਤਾ ਨਾ?
ਹੋਰ ਕਿਆ, ਲੜ ਪੈਂਦੇ ਹੋ ਜਾਣਾ।
ਹੂੰ।
ਨਟ ਪੈਂਦੇ ਹੋਣ ਕੱਲੇ ਕੱਲੇ ਫਲੜੇ ਨੂੰ, ਚਾਰ ਭਾਗਾਂ ਚ ਬਣ ਜਾਵੇ ਨਾ, ਖਰਾਬ ਹੋਣੀ ਨਾ ਬਾਤ।
ਨਾਲੇ ਉਹ ਵੀ ਇਹ ਉਹ ਵੀ ਇਹਦੇ ਵਾਂਗੂ ਹੀ ਸਿੱਧੀ ਹੁੰਦੀ ਹਵਾ 'ਚ ਤਾਂ ਉਹਦੇ ਵਿੱਚ ਨੂੰ ਵੀ ਪਈ ਜਾਂਦੀ ਆ ਕਿ ਨਹੀਂ?
ਹਵਾ ਤਾਂ ਹਵਾ ਤਾਂ ਪੈਂਦੀ ਹੈ।
ਹੂੰ।
ਆਹ ਤਾਂ ਪਈ ਹੋ ਜਾਣੀ ਬਈ।
ਹਾਂ
ਇਹਦਾ ਸਾਲਾ ਆਹ ਨਾ ਹੁਣ ਦੇਖ ਇੱਧਰ, ਆਹ ਸਾਰੇ ਕੰਮ ਭਈਆਂ ਨੇ ਕਰੇ ਵੇ ਆ।
ਹਾਂ, ਉਹ ਮਾਰ ਮਾਰ ਕੇ।
ਬੰਬਰੀ ਮਾਰਦੇ ਚੱਲ, ਬੰਬਰੀ ਮਾਰ ਕੇ ਕੰਮ ਖਰਾਬ ਕਰੀ
ਹਾਂ,
ਹੁਣ ਤਾਂ ਜਾਲੀ ਮਜ਼ਬੂਤ ਬਹੁਤ ਆ ਇਹ ਅਮਰਦੀਪ,
ਜਾਂਦੇ ਹੈ। ਉਹ ਨਹੀਂ ਫੜਦੀ ਹੈਗੀ, ਪੱਲੀ ਫੜ ਜਵੇ,
ਇਹ ਉਹੀ ਹੈ ਜਿਹੜੀ ਉੱਥੇ ਲਾਈ ਵੀ ਮੋਟਰ ਪਰ,
ਆ ਪਾੜਦੀ ਨਹੀਂ ਹੈਗੀ ਇਹ।
ਨਹੀਂ ਫੜਦੇ।
ਉੱਥੇ ਹੀ ਲਾ- ਉਹੀ ਲਾਈ ਵੀ ਜਿਹੜੀ ਮੋਟਰ ਪਰ ਲਾਈ ਵੀ ਉੱਥੇ।
ਮੈਂ ਕਿਹਾ ਪੱਲੀ ਫੜ ਜਵੇ, ਇਹ ਨਾ ਫੜ ਗਈ।
ਹਾਂ,
ਇਹ ਨਹੀਂ ਪਾੜਦੀ ਆ,
ਹਾਂ,
ਮੇਰਾ ਪਲਾਸਟਿਕ ਆ ਯਾਰ, ਇਹ ਗਲਦੀ ਵੀ ਔਖੀ ਆ ਇਹ।
ਇਹ ਕਰਦੇ ਉੱਥੇ ਵਾਲੀ ਲਾ ਟਰਾਲੇ ਨੂੰ ਨਵੀਂ ਤੇ ਉੱਥੇ ਲਾ ਦੇਣੀ ਸੀ।
ਕਿਆ
ਉਹ ਮੋਟਰ ਪਰ ਲਾਈ ਵੀ ਜਿਹੜੀ, ਉਹ ਨਵੀਂ ਉਰੇ ਲਾ ਦੇਣੀ ਸੀ ਟਰਾਲੇ ਨੂੰ, ਉੱਥੇ ਲਾ ਦੇਣੀ ਸੀ।
ਆਹ ਹੁਣ ਤਾਂ ਫਟੇ ਗਈ ਹੋਈ ਯਾਰ, ਤਾਰ ਨੂੰ ਫਸ ਫਸ ਕੇ, ਤਾਰ ਨੂੰ ਫਸ ਫਸ ਕੇ ਫਟ ਗਈ ਉਹ।
ਹੂੰ।
ਜਾਂ ਹਵਾ ਚੱਲਦੀ ਹੈ
ਉੱਥੇ ਤਾਂ ਗਲਤੀ ਕਰ ਲਈ, ਦੂਜੀ ਤਾਰ ਚਾਹੀਦੀ ਸੀ। ਚੱਲ ਹੁਣ ਜਿਹੜਾ ਕੋ ਹੋ ਗਿਆ ਹੋ ਗਿਆ।
ਕਿਆ
ਮਹਾ ਤਾਰ ਦੂਜੀ ਚਾਹੀਦੀ ਸੀ ਜਾਲੀ ਵਾਲੀ ਕਿ ਨਹੀਂ?
ਕਿਹੜੀ?
ਉੱਥੇ ਜਿਹੜੀ ਉਹ ਸੁਰਤਾ ਪਰ ਨਹੀਂ ਲਾਈ ਵੀ
ਹਾਂ।
ਯਾਰ ਯਾਰ ਮੰਨੇ ਹੀ ਨਹੀਂ ਯਾਰ।
ਇੱਕ ਨੇ, ਹਾਂ ਉਹ ਚਾਹੀਦੀ ਸੀ।
ਹੂੰ,
ਇਹ ਨਹੀਂ ਮੰਨਿਆ। ਮੈਂ ਕਿਹਾ ਜਾਲੀ ਉਹ ਹੈ ਬਸ ਆਈ ਦੇ ਦੇਣਾ ਨਾ
ਨਾ ਤਾਂ ਜਾਲੀ ਦਾ ਹੋਤਾ ਉਹਦੇ ਨਾਲ। ਹਾਂ
ਹੋਰ ਕਿਆ।
ਫਿਰ ਸਾਰਾ ਜੇ ਉਧਰ ਵੀ ਗਿਆ ਨਾ, ਸਾਰਾ ਨਹੀਂ ਉਧੜਦਾ ਫਿਰ।
ਹੂੰ,
ਇਹਨੂੰ ਵੀ ਇਹਨੂੰ ਵੀ ਇੱਕਣਾ ਟੋਪੇ ਨਾ ਬਾਰਵਾਂ ਭਰਨੇ ਆਏ,
ਆਹੋ, ਵੀ ਜੇ ਮੰਨ ਕੇ ਚੱਲ ਇੱਕ ਪਾਸੇ ਦੇ ਧਾਗਾ ਟੁੱਟ ਗਿਆ ਸਾਰਾ ਸਾਰਾ ਹੀ।
ਨਹੀਂ, ਜੰਗਲਾਤ ਮਹਿਕਮੇ 'ਚ ਦੇਖਿਆ ਉਹ ਇੱਕ ਵਾਰੀ ਤਾਰ ਤੇ ਕੁਛ ਮਿਲਦਾ ਤਾ ਸਮਾਨ ਜੰਗਲੀ ਜਾਨਵਰਾਂ ਤੇ।
ਹਾਂ ਹਾਂ
ਉਹਦਾ ਸਬਸਿਡੀ ਹੁੰਦੀ ਹੈ ਤਾਂ ਉਹ ਜੰਗਲੀ ਜਾਨਵਰ ਤੇ ਮਿਲਦਾ ਜਾਲ ਉਹ।
ਹੂੰ, ਆਹੋ ਜਾਲ।
ਆਪਣੇ ਤਾਂ ਹੁਣ ਜੰਗਲੀ ਜਾਨਵਰ ਤਾਂ ਆਏ ਵੀ ਆਪਣੇ
ਹਾਂ, ਹੁਣ ਤਾਂ ਬਹਾਨਾ ਵੀ ਹੈਗਾ।
ਕਹਿੰਦਾ ਰਾਤ ਫੀਡ ਲੌਸਮੈਂਟ ਹੋਈ ਆ।
ਕਿੱਥੇ ਹੋ ਗਈ ਹੋਣੀ ਬਾਈ।
ਦਸ ਮਿੰਟ ਚਲੋ ਮਾਸਕੋ। ਗਿਆਰਾਂ ਵਜੇ ਮੈਂ ਤਾਂ ਮੰਜਾ ਚੱਕਿਆ ਚੱਲ ਅੰਦਰ।
ਤਾਂ ਤੇ ਆਪਣਾ ਕੱਲ ਨੂੰ ਕੱਲ ਨੂੰ ਕਿਹੜੀ ਲੈ ਗਏ।
ਕਹਿੰਦਾ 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 ਮੈਂ ਤਾਂ ਬਾਹਰ ਪਿਆ ਤਾਂ ਦੋ ਕੁ ਵਾਰ ਕੁੱਤੇ ਭੌਂਕੇ ਜ਼ੋਰ ਦੇ ਨਾਲ।
ਆਹੋ, ਹਾਂ
ਕਹਿੰਦਾ ਮੈਂ ਕਿਹਾ ਚੱਲ ਭਾਈ ਅੰਦਰ, ਕੋਈ ਪਤਾ ਨਹੀਂ ਹੁੰਦਾ।
ਚੌਕੀ ਚੌਕੀਦਾਰ ਦੀ ਵੀ ਲਾਟ ਵੱਧ ਗਈ ਚਿੱਤੇ ਕਰਕੇ, ਹੁਣ ਉਹ ਵੀ ਬਹੁਤ ਬੜੀ ਗੂਕ ਮਾਰਦਾ
ਹਾਂ, ਹੋਰ ਕਿਆ। ਪੰਮੇ ਦਾ ਪਾਪਾ ਗੁਰਦੁਆਰੇ, ਪੰਮੇ ਦਾ ਪਾਪਾ ਗੁਰਦੁਆਰੇ ਆ ਜਾਂਦਾ ਪੰਜ ਵੱਜ ਕੇ ਦਸ ਮਿੰਟ ਪਰ।
ਉਹ ਵੀ ਤਾਂ ਬਾਹਰੇ ਪੈਂਦਾ। ਹਾਂ
ਯਾਰ। ਮੇਰੀ ਗੱਲ ਮੰਨੀ ਨਹੀਂ ਉਹਨਾਂ
ਅੱਜ ਅੱਜ ਆਇਆ ਸਾਢੇ ਪੰਜ ਵਜੇ।
ਹਾਂ
ਫੇਰ ਮੈਂ ਠੀਕ ਆ ਬਾਈ, ਬਚਾਓ ਜੇ ਬਚਾਓ ਹੈ।
ਪੂਰੀ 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 ਕਹਿੰਦਾ ਆਇਆ ਨਹੀਂ। ਮੈਂ ਕਿਹਾ ਸ਼ਾਇਦ ਚਿੱਤੇ ਨਹੀਂ ਖਾ ਲਿਆ ਬਈ ਉਹ।
ਹਾਂ।
ਕਹਿੰਦਾ ਬਾਈ, ਕਹਿੰਦਾ ਕਹਿੰਦਾ
ਹਾਂ,
ਉਹਨੂੰ ਵੀ ਸੁਣ ਗਈ ਹੋਣੀ ਲੌਸਮੈਂਟ,
ਹੈਗੇ ਆ ਜਾਨਵਰ ਬਾਹਰ ਤੇ, ਮੈਨੂੰ ਫੋਨ ਆਇਆ
ਹੈ,
ਉਹ ਵੀ ਲੌਸਮੈਂਟ ਸੁਣ ਗਈ ਹੋਣੀ।
ਤਾਂ ਕਹਿੰਦਾ ਸਾਰੇ ਪਾਸੇ ਰੌਲਾ ਪੈਂਦਾ ਹੈ।
ਹਾਂ, ਉਹ ਬਾਹਰ ਪੈਂਦਾ।
ਉਹ ਵੀ ਲੌਸਮੈਂਟ ਸੁਣ ਗਈ।
ਉਹਦੇ ਤਾਂ ਅੱਠ ਵੀ ਹੋਣਾ ਬਜ਼ੁਰਗ ਤੇ ਪਰ ਨੱਠਣ ਤਾਂ ਦਿੰਦਾ ਹੀ ਨਹੀਂ।
ਨੱਠਣ ਕਿੱਥੇ ਦਿੰਦਾ, ਉਹ ਤਾਂ ਸਭ ਤੇ ਚੁਸਤ ਜਾਨਵਰ ਆ ਉਹ।
ਦੇਖੋ,
ਇਹ ਮਾਰਦਾ ਝਪਟ,
ਹੂੰ
ਹਾਂ, ਖੜਕਾ ਵੀ ਨਹੀਂ ਹੋਣ,
ਘਾਤ ਲਾ ਕੇ ਹਮਲਾ ਕਰਦਾ,
ਹੂੰ।
ਹੂੰ,
ਸਮਝਿਆ?
ਚਲਾਕ ਜਾਨਵਰ ਹੈ।
ਹਾਂ, ਖੜਕਾ ਕਿਉਂ ਦੇਣਾ ਇਹਨੇ?
ਖੜਕਾ ਵੀ ਨਹੀਂ ਹੋਣ ਦਿੰਦਾ ਹੈਗਾ। ਜਾਂ ਕੁੱਤੇ ਭੌਂਕੇ ਆ, ਚੱਕਿਆ ਮੰਜਾ ਚੱਲ ਅੰਦਰ।
ਹੂੰ, ਠੀਕ ਹੈ,
ਹੂੰ।
ਹਾਂ,
ਇਹ ਦਰਖਤ ਤੋਂ ਬਹੁਤ ਛੇਤੀ ਚੜਦਾ, ਇੰਨੀ ਫੁਰਤੀ ਇਹਦੇ ਚ।
ਹੋਰ ਕਿਆ। ਹਾਂ, ਪਿੱਛੇ ਗੱਲਾਂ ਪਤਾ ਵੀ ਲੱਗਣਾ,
ਪਿੱਛੇ ਗੰਨਾ।
ਹਾਂ
ਠੀਕ ਹੈ, ਤਾਂ ਕਹਿੰਦਾ ਮੈਂ ਤਾਂ ਚੱਕਾ ਵੀ ਚੱਲ ਅੰਦਰ।
ਕੱਪੜਿਆਂ ਦੇ ਵਿਛਾੜ ਹੋਣਾ।
ਹਾਂ।
ਰਾਤ ਦੇ ਕੱਪੜੇ ਪਏ ਆ।
ਹਾਂ, ਵੀ ਕੱਪੜੇ ਪਏ ਆ।
ਜਿਹੜਾ ਆਪਣਾ ਗੰਦੇ ਕਿ ਨਹੀਂ ਜਾਲੀ ਨਹੀਂ ਕਰਦਾ ਕੱਲੇ ਬੰਦੇ ਦਾ, ਇਹਦਾ
ਹਾਂ ਬਾਈ,
ਹੋ ਹੀ ਨਹੀਂ ਪੈਂਦਾ ਜੀ
ਡਰ ਪੈ ਜਿਹੜਾ ਇੰਦਾ।
ਹਾਂ ਨਹੀਂ ਪੈਂਦਾ ਬਾਈ, ਐਵੇਂ ਕਹੀਏ ਕੋਈ ਵੀ
ਪ੍ਰਧਾਨ ਜੀ, ਹੋ ਨਹੀਂ ਪੈਂਦਾ ਹੈਗਾ ਜਾਣ।
ਮੈਂ ਮੈਂ ਨਹੀਂ ਜਿਹੜਾ ਉਸ ਬਾਜਰਾ ਆਪਣਾ ਗਿਰਿਆ ਹੋਇਆ ਨਹੀਂ, ਮੈਂ ਵੱਢ ਲੈਣਾ ਤਾਂ ਹੌਲੀ ਹੌਲੀ ਕਰਕੇ।
ਕੁਛ ਕਹੀ ਜਾਵੇ। ਹੂੰ ਹੂੰ
ਪਤਾ ਕਿਆ ਹੋਇਆ ਇੱਕ ਦਿਨ ਚਾਚੇ, ਮੈਂ ਜਾ ਰਿਹਾ ਮੋਟਰਸਾਈਕਲ ਲੈ ਕੇ ਆਪਣੀ ਚਾਲ 'ਚ ਮਸਤ, ਉਹ ਜਿਹੜਾ ਜਾਨਵਰ ਨਹੀਂ ਹੁੰਦਾ, ਗੋਹ ਹੁੰਦੀ, ਕਿਆ ਹੁੰਦਾ ਉਹ
ਹਾਂ, ਉਹ ਆ
ਹੂੰ ਗੋ
ਭਰਾਵਾ, ਏਡੀ ਵੱਡੀ ਉਹ, ਮੈਂ ਕਹਿੰਦਾ ਦੋ ਫੁੱਟ ਦੀ ਮਰੀ ਪਈ ਉਹ।
ਹੂੰ
ਉਹ ਤਾਂ ਹੀ ਮੁਸਕ ਮਾਰਦਾ ਉੱਥੇ ਮਿੱਟੀ ਦਾ ਛੱਡਦੇ ਹੁੰਦਾ ਸਾਲੇ ਪਰ
ਹਾਂ, ਉਹ ਮਰੀ ਪਈ, ਉਹ ਉਹ ਮਾਰੀ ਵੀ ਕਿਸੇ ਜਾਨਵਰ ਨੇ ਆ।
ਹੂੰ
ਉੱਥੇ ਬਹੁਤ ਨਾ ਜਿੱਦਾਂ ਘੁਲਿਆ ਹੁੰਦਾ ਜਾਨਵਰ, ਉਹ ਘਾਹ ਘੂ ਐਨ ਵਿਛਾਇਆ ਪਿਆ ਉੱਥੇ ਹਨਾ।
ਕੁੱਤੇ ਨੇ ਖਾ ਮਾਰਤੀ ਫਿਰ। ਹੂੰ
ਮਾਰੀ ਮਾਰੀ ਵੀ ਕਿਸੇ ਜਾਨਵਰ ਨੇ ਆ ਬਾਈ।
ਸਾਈਡਾਂ ਮਿੱਟੀ ਦੀਆਂ
ਉਦਣ ਤੇ ਬਾਅਦ ਮੇਰੇ ਤੇ ਹੋਇਆ ਨਹੀਂ ਪਿਆ ਖੇਤ ਚ ਵੜਨੇ ਤਾਂ, ਮੈਂ ਤਾਂ ਉੱਥੇ ਤੇ ਵੱਢ ਲਿਆਉਣਾ ਇੱਕ ਭਰੀ ਗਾਹਾਂ ਤੇ,
ਹਾਂ ਹਾਂ
ਉਹਦੇ ਚਿੱਤੇ ਨਹੀਂ ਮਾਰਤੀ।
ਕੀ ਪਤਾ ਹੁੰਦਾ,
ਚਿੱਤਾ ਤਾਂ ਛੱਡਦਾ ਨਹੀਂ ਤਾਂ ਫਿਰ ਲੈ ਕੇ ਜਾਂਦਾ ਉਹ।
ਤਾਂ ਹੀ ਉੱਥੇ ਸਮੈਲ ਜੀ ਆਉਂਦੀ ਆ।
ਉਹ ਖੂਨ ਖਾਣੇ ਪੀਂਦਾ ਪਰ ਇਹ
ਹੂੰ
ਚਿੱਤਾ
ਹਾਂ ਸ਼ੇਰ ਮਾਸ ਖਾਂਦਾ।
ਇਹ ਤਾਜ਼ਾ ਹੀ ਉਹ ਕ- ਕਰਦੇ ਆ ਸ਼ਿਕਾਰ ਇਹ।
ਚੱਲ ਫਿਰ ਉਹ ਕੱਲ ਨੂੰ ਤੈਨੂੰ ਪਟਾ ਲਿਆ ਕੇ ਦੇਣਾ, ਤੂੰ ਖੇਤਾਂ ਜ਼ਿਆਦਾ ਜਾਂਦਾ ਗਰਦਨ ਨੂੰ ਪਾ ਲਿਆ ਆਪਣਾ
ਹਾਂ
ਗੱਲ ਨਹੀਂ ਕਿਆ
ਜਿਹੜਾ ਪੰਗੇ ਵਾਲਾ ਪਾਇਆ ਹੁੰਦਾ, ਠੀਕ ਨੀ ਗੱਲ?
ਹਾਂ ਹਾਂ ਹੂੰ
ਜੌਂ ਸੇ ਨਾਰਾ ਵਾਂਗੂ।
ਆਹ ਆਪਾਂ ਨੂੰ ਸੈੱਟ ਕਰਕੇ ਬੰਨਣੀ ਪੈਣੀ ਜੀ।
ਕਿਹੜੀ ਬੰਨ ਦਾਂਗੇ, ਕੋਈ ਨੀ ਬਸ
ਕਰ ਦਿੰਦਾ ਕਰ ਦਿੰਦਾ ਕਰ
ਕਿਉਂਕਿ ਆਪਾਂ ਨੂੰ ਉਹਦੇ ਪੈਪ ਖੋਲਣਾ ਨਾ ਜ਼ਿਆਦਾ, ਪੈਪ ਤੇ ਬਾਹਰ ਰੱਖੀਏ ਇਹਨੂੰ ਹਨਾ।
ਕਾਹਨੂੰ?
ਆਹ ਇੱਥੇ ਐ ਟੋਪ ਟੋਪ ਨੂੰ।
ਹਾਂ ਹਾਂ ਮੈਂ ਕਰਦਾ ਸੈੱਟ, ਖੜ ਜਾ ਇੱਕ ਮਿੰਟ ਦੀ।
ਆਹਾ
ਜੇ ਤੋਪੇ ਭਰਨੇ ਤੋਪੇ ਭਰ ਦੇ।
ਆਹੋ,
ਨਹੀਂ ਨਹੀਂ, ਆ ਲੈਦਾ ਰੱਖੇ ਉਰੇ,
ਪੈਪ ਤੇ ਅੰਦਰ ਰੱਖ ਇਹਨੂੰ ਇੱਥੇ ਜੇ
ਉਹ ਆਏ ਨਾ ਤੋਪੇ ਭਰ ਦੇ
ਇੱਥੇ ਟੋਪੇ ਭਰ ਹੋਣੇ ਉਰੇ।
ਇੱਥੇ, ਹਾਂ, ਮੁੜ ਕੇ ਇੱਧਰ ਨੂੰ ਮੋੜ ਦੇ।
ਆ ਦੇ ਹੁਣ ਗੱਲ ਬਣੀ ਸੀ, ਪਹਿਲਾਂ ਤਾਂ ਹੋਰੇ ਕੁੱਕਰਿਆ ਪਤਾ ਇਹਨਾਂ ਨੇ।
ਹੂੰ ਸਿਆਣੇ ਬੰਦੇ ਦਾ ਫਰਕ ਹੀ ਹੁੰਦਾ ਹੈ
ਉਹ ਫਰਕ ਸਿਆਣੇ ਬੰਦੇ ਦਾ ਫਰਕ ਹੀ ਹੁੰਦਾ।
ਸਿਆਣੇ ਬੰਦੇ।
ਨਹੀਂ?
ਹੁਣ ਇਹਨੂੰ ਨਾਲ ਲੈ ਲੈ ਸਿਆਣੇ ਬੰਦੇ, ਆਹ ਤੋਪਾ ਨਾਲੇ ਤੇ ਭਰਦੇ ਤੇ
ਇਹਦਾ ਇਦਾਂ ਜ਼ਿਆਦਾ ਨਹੀਂ ਹੁੰਦਾ ਇਹ।
ਐ
ਉਹ ਭਰਦੇ ਯਾਰ, ਜੀਰੀ ਤਾਂ ਗਿਰਨੀ ਉਰੇ ਨੂੰ ਵੀ ਭਰਦੇ ਇੱਕ ਤੋਪਾ ਨਾਲੇ।
ਇਹਨੂੰ ਵੀ ਇਹਨੂੰ ਵੀ ਕਰਦੀ ਕਿ ਸਿਆਣੇ ਬੰਦੇ ਇਹਨੂੰ ਵੀ ਕਰਨਾ। ਮੈਂ ਕਿਹਾ ਦੋ ਕੁ ਸੀਜ਼ਨੇ ਕੱਢਦੀ ਹੋਣੀ ਜਾਲੀ ਇਹ।
ਇਹ ਜਾਲੀ ਇਹ ਜਾਲੀ ਦੀ ਜਿਹਦਾ ਗੌਰ ਰੱਖ,
ਹਾਂ, ਜੇ ਤਾਂ ਟੱਕ ਟੁੱਕ ਨਾ ਲੱਗੇ।
ਦੋ ਤਿੰਨ ਸਾਲ ਕੱਢ, ਤਿੰਨ ਸਾਲ ਹੱਥ ਆ ਇਹਦੇ।
ਆਏ ਤਾਂ ਯਾਰ ਚਾਰ ਚਾਰ ਸੀਜ਼ਨ ਚਾਰ ਸੀਜ਼ਨ ਹੋ ਗਏ, ਤਿੰਨ ਚਾਰ ਸੀਜ਼ਨ ਹੋ ਗਏ।
ਹਾਂ
ਉਹ ਵੀ ਜੇ ਭਈਆਂ ਦੇ ਕੋਲ ਖੜੂੰਗਾ ਤਰਾਉਂਦੇ ਤਾਂ
ਹਾਂ
ਦੋ ਸੀਜ਼ਨ ਜੀਰੀ,
ਹਾਂ, ਬਈਏ
ਭਈਏ ਹੀ ਮਾਰਦੇ ਬੰਬਰੀ, ਕਹਿੰਦੇ
ਤੀਆ ਸੀਜ਼ਨ
ਕਰਦੇ ਆ।
ਪੰਜਾ ਫਸਾ ਲਿਆ ਇਹਨਾਂ ਨੇ ਵਿੱਚ ਆ,
ਹੈ ਜੀਰੀ ਦਾ,
ਹੂੰ ਹੂੰ
ਤਾਂ ਇਹਨੂੰ ਕਹਿੰਦੇ ਦੂਰ ਰੱਖੀ ਮਰ ਜਾ, ਜਾਲੀ ਨਾ ਖਰਾਬ ਹੋ ਜਾਵੇ, ਫੇਰ ਫ- ਫਰਕ ਪੈਂਦਾ।
ਦੂਆ ਤੀਆ ਸੀਜ਼ਨ ਜੀਰੀ ਦਾ, ਇੱਕ ਸੀਜ਼ਨ ਕਣਕ ਦਾ ਲੱਗ, ਦੋ ਸੀਜ਼ਨ
ਦੋ ਬਾਈ ਸੌ ਦਾ ਹੀ ਲਾਉਣਾ ਇਹਨੂੰ ਹੁਣ, ਕਣਕ ਹੀ ਇਹਦੇ ਗਲੀਆਂ ਹੋਈਆਂ ਨੇ, ਆਹ ਗਲੀਆਂ ਹੋ ਗਈਆਂ ਹੁਣ
ਬਹੁਤ ਆ ਫਿਰ ਤਾਂ, ਮੁੱਲ ਪੂਰਾ ਕਰ ਗਈ ਆਪਣਾ ਯਾਰ, ਕਿ ਨਹੀਂ ਪ੍ਰਧਾਨ ਜੀ?
ਹੋਰ ਕੀ
ਹੂੰ
ਦੋ ਤਿੰਨ ਸਾਲ, ਤਿੰਨ ਦੋ ਦੋ ਢਾਈ ਸਾਲ ਲੱਗ ਗਈ।
ਧਾਨਾਂ ਨੂੰ ਚੱਲ ਜਾਂਦੀ ਹੈ। ਜਿਹੜਾ ਧਾਨ ਹੈ ਇਹਦਾ ਜਾਂਦਾ ਫਾਸ, ਕਣਕ ਇਹਦੇ ਨਾਲ ਦੀ ਪੰਤਾਲੀ ਪੈਣਾ।
ਸੱਤ ਫਿਰ। ਹਾਂ
ਪੱਕਾ।
ਹੂੰ ਕਣਕ, ਹਾਂ ਕਣਕ ਗਿਰੀ ਜਾਂਦੀ ਹੈ, ਸਹੀ ਗੱਲ।
ਕਣਕ ਤੋਂ ਪਹਿਲਾਂ ਪਹਿਲਾਂ ਕਰਨਾ ਪੈਣਾ ਕੰਮ ਇਹਦਾ।
ਕਣਕ ਨੂੰ ਨਹੀਂ ਚਾਹੀਦੀ ਬਿਰਲ ਮਾੜੀ ਜੀ ਵੀ,
ਹਾਂ
ਹੋਰ ਕੀ
ਸਹੀ ਆ। ਇਹ ਹੁਣ ਮਗਰ ਤੇ ਤੁਸੀਂ ਡਾਲੇ ਦਾ ਕਿਵੇਂ ਕਰੋਗੇ?
ਡਾਲੂ ਤਾਂ ਡਸੇ ਲਾਉਂਗੇ
ਨਹੀਂ ਵੀ ਕੱਪੜਾ ਹਾ ਉੱਪਰ ਉੱਪਰ ਰਹਿਣਾ, ਮੁੜ ਕੇ ਤੁਹਾਨੂੰ ਡੰਡੇ ਖੋਲਣ ਦੀ ਵੀ ਨਹੀਂ ਲੋੜ ਮੇਰੇ ਖਿਆਲ ਨਾਲ, ਕਿ ਖੋਲਣੇ ਪੈਂਦੇ ਡੰਡੇ?
ਹੈ ਕਿਆ
ਡੰਡੇ ਖੋਲਣੇ ਪੈਂਦੇ ਤਾਰਨੇ ਨੂੰ
ਕਾਹਨੂੰ
ਹਾਂ, ਖੁੱਲਣਾ ਨਹੀਂ ਪੈਂਦਾ ਪੈਪ।
ਕਿਹੜਾ?
ਤਾਂ
ਨਾ, ਗਮਲਾ ਖੋਲਣਾ ਪੈਂਦਾ,
ਹੈ?
ਖੋਲਣਾ ਪੈਂਦਾ ਬਾਈ,
ਇੱਕ ਹੈ ਆ ਵਾਰ ਇਹਨੂੰ ਹੈ ਵੀ ਤਿੰਨ ਹੈ।
ਗਮਲਾ ਗਮਲਾ ਦੋਹਾ ਖੋਲਣੇ ਪੈਂਦੇ ਆ।
ਹਾਂ,
ਉਹ ਤਾਂ ਸਾਰੇ ਹੀ ਖੋਲ ਦਿੰਦੇ ਆ, ਵਿੱਚ ਰਹਿ ਗਿਆ ਬੈੱਡ ਦੇ ਆ ਵਿੱਚ ਸਿੱਪ ਸਿੱਪ ਤੇ ਰਹਿ ਗਿਆ, ਸਾਰੇ ਖੋਲ ਦਿੰਦੇ ਉਹਨਾਂ ਨੂੰ ਤਾਂ।
ਹਾਂ
ਆਹੋ, ਡ- ਇਹਨੂੰ ਡਸੀਆਂ ਕਰ ਲੈਣੀਆਂ ਤੁਸੀਂ।
ਉਹ ਉਹਦਾ ਦੂਆ ਡਾਲਾ ਆਉਣ ਲੱਗ ਗਿਆ ਮਨਦੀਪ ਨਵੇਂ ਟਰੇਲਿਆਂ ਨੂੰ, ਉੱਪਰ ਵੀ
ਹੂੰ
ਆਹ ਜੋ ਸਾਈਡ, ਹਾਂ, ਉੱਪਰ ਨੂੰ ਚੱਕਣ ਵਾਲਾ ਲੋਟ ਆ, ਉਹ ਸਹੀ ਆ।
ਰੱਖ ਹੋ ਜਾਂਦਾ, ਉਹ ਵਧੀਆ ਸਾਰੇ ਹੀ ਰੱਖ ਹੋ ਜਾਂਦਾ ਉਹ।
ਚ
ਹੋਰ ਕੀ
ਹਾਂ
ਇੱਕ ਮੈਂ ਕੱਲ ਵੀਡੀਓ ਦੇਖੀ ਸੀ, ਪਤਾ ਨਹੀਂ ਕਿਹੜੇ ਆ ਉਹ ਜੰਡੂ ਵਾਲੇ, ਪਤਾ ਨਹੀਂ ਕਿਹੜੇ ਆ, ਉਹਨਾਂ ਨੇ ਪਤਾ ਨੀ ਡਰ- ਜਿਹੜਾ ਉੱਪਰਲਾ ਨਾ ਬੈੱਡ ਵਾਲਾ, ਉਹ ਸਿਸਟਮ ਪਤਾ ਕਿਆ ਕਰਿਆ ਡਾਲੇ ਦਾ?
ਨਵੇਂ ਸਾਰੇ ਐ ਲਾਉਂਦੇ ਆ।
ਡਾਲਾ ਹੀ ਲਾਇਆ ਮੈਨੂੰ ਵੀ ਜੈਕ ਲਾ ਤੇ ਉਹਨੂੰ, ਉਹ ਆਪਣੇ ਆਪ ਉੱਪਰ ਟਿਕ ਜਾਂਦਾ।
ਹੂੰ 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 ਡਾਲੇ ਨੂੰ।
ਹਾਂ, ਡਾਲੇ ਨੂੰ
ਹੂੰ
ਅੱਧਾ ਡਾਲਾ ਥੱਲੇ ਨੂੰ ਖੁੱਲਦਾ ਕਰਤਾ, ਅੱਧਾ ਉੱਪਰ ਨੂੰ ਬੈੱਡ ਵਾਲਾ।
ਗਾਹ ਦੇ ਗਾਹ ਤੇ ਕਿਤੇ ਚੱਲਣ ਲੱਗੇ।
ਗਾਹਾਂ ਤੇ ਗਾਹਾਂ ਕਰੀ ਜਾਂਦੇ ਬਾਈ, ਦਿਮਾਗ ਲਾਈ ਜਾਂਦੇ ਅਗਲੇ।
ਹੁਣ ਟਰੈਕਟਰ ਨੂੰ ਕਰਤੀ ਅੱਗੇ ਸ਼ੋ, ਸਾਈਡ ਤੇ ਖੁੱਲਦੀ ਸੀ, ਹੁਣ ਮੂਹਰੇ ਤੇ ਖੁੱਲਦੀ ਕਰਤੀ।
ਹੁਣ ਮੂਹਰੇ ਤੇ ਖੁੱਲਤੇ ਗਿਆ। ਹਾਂ, ਸਹੀ ਗੱਲ ਆ।
ਹਾਂ,
ਦੇਖ ਲੈ,
ਹੂੰ, ਪਹਿਲਾਂ ਸਾਈਡ ਨੂੰ।
ਪਹਿਲਾਂ ਸਾਈਡ ਨੂੰ ਖੁੱਲਦੀ ਸੀ। ਹਾਂ,
ਉਹਦੇ ਦਸ ਹਜ਼ਾਰ ਰੁਪਇਆ ਵਧਾ ਦੇਣਾ ਏਜੰਸੀ ਵਾਲਿਆਂ ਨੇ ਸ਼ੋਕਰ ਲਾ ਕੇ।
ਹਾਂ, ਉਹ ਤਾਂ ਫਿਰ ਹੈ ਹੀ ਆ, ਉਹ ਤਾਂ ਉਹ ਤਾਂ ਫਿਰ ਪੈਸੇ ਆਪਣੇ ਆਪਣੇ ਪਰੇ ਭੈਣੇ ਆ ਉਹ।
ਵਧਾ ਦੇਣਾ ਵਧਾ ਦੇਣਾ ਬਾਈ। ਆਪਣੇ ਤੇਰੇ ਭੈਣਾ ਜਿਹੜਾ ਕੋ ਮਰਜ਼ੀ ਕਰਾ ਲਾ, ਜਿਹੜਾ ਕੋ ਮਰਜ਼ੀ ਕਰਾ ਲਾ, ਆਪਣੇ ਨੂੰ ਪੈਣਾ ਉਹ।
ਹੂੰ, ਹੋਰ
ਇਹਨਾਂ ਨੇ ਜਿੱਦਾਂ ਨੂੰ ਤਾਂ ਕਿਆ ਨਿਕਲਣੀ ਨਾ
ਜੇ ਸਹੂਲਤ ਲੈਣੀ ਹੈ, ਪੈਣਾ ਵੀ ਹੈ।
ਹੂੰ
ਹੋ
ਆ ਇਹਨਾਂ ਚ ਨੂੰ।
ਕਿਆ
ਨਾ, ਇਹ ਤਾਂ ਛੋਟੇ ਆ।
ਇਹਨਾਂ ਨੂੰ ਨਹੀਂ ਲੈਣੀ ਵਾਧੂ ਆ ਬੜਬੜਿਆਂ ਨੂੰ ਮਾਰਦੇ ਤੂੰ ਤੋਂ ਉੱਤੇ ਬਸ।
ਆ ਮਗਰ ਦਾ ਦੇਖੋ ਬਾਕੀ ਫਿਰ।
ਲਓ ਭਾਈ, ਪ੍ਰਧਾਨਾ ਤਾਂ ਹੋ ਗਿਆ ਕੰਮ।
ਓਕੇ,
ਇੱਕ ਆਪਣੇ ਕੋਲ ਟਰੈਕਟਰ ਆ ਪ੍ਰਧਾਨ ਜੀ ਤੁਹਾਡੇ ਨਾਲ ਦਾ ਪੈਂਤੀ ਹਜ਼ਾਰ, ਉਹ ਵੀ ਦਿਖਾਉਣਾ ਆਪਾਂ ਨੇ।
ਪੈਂਤੀ ਗਿਆਰਾਂ ਕਿਹੜਾ ਰੰਗ ਰੂਪ ਆ?
ਰੰਗ ਰੂਪ ਉਹਨੂੰ ਹੋਇਆ ਵਾ, ਵਧੀਆ ਰੰਗ ਹੋਇਆ ਵਾ।
ਹੂੰ
ਹਾਂ, ਹੂੰ,
ਨਾਟਕ ਇਹਨਾਂ ਚ ਵੇਚਤਾ ਯਾਰ ਉਹਨੇ।
ਉਨਾਹਠ ਗਿਆਰਾਂ ਵਿੱਚ ਦੇਤਾ, ਵਿੱਚ ਉਹ ਲਿਆ ਕੱਟਿਆ ਉਹ
ਠੀਕ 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 ਆ।
ਉਹ ਵੀ ਦਿਖਾਵਾਂਗੇ ਆਪਾਂ।
ਦਿਖਾ ਦੀ।
ਤੁਸੀਂ ਉਹ ਦਿਖਾਉਣਾ, ਮੈਂ ਤਾਂ ਚੱਲ ਜਾਣਾ। ਮੈਂ ਤੁਹਾਡੇ ਕੋਲ ਟਰੈਕਟਰ ਖੜਾ ਦੇਣਾ ਉਰੇ, ਇੱਥੇ ਲਿਆ ਦੇਣਾ ਤੁਹਾਨੂੰ।
ਕਿੱਥੇ? ਉੱਥੇ ਨਹੀਂ, ਤੂੰ ਚਾਬੀ ਦੱਸ ਦੇ ਸਾਨੂੰ ਕਿੱਥੇ ਆ, ਜਦੇ ਲੱਗੂਗਾ ਜਾਂ ਟਾਈਮ ਹੋਊਗਾ ਸਾਡਾ।
ਚਾਬੀ ਦਾ ਤਾਂ ਵਿੱਚੇ ਆ, ਚਾਬੀ ਦੇ ਵਿੱਚੇ ਆ ਚਾਚੇ ਉਹਦੀ,
ਹੂੰ,
ਬਸ ਫੇਰ ਠੀਕ ਹੈ ਜੀ,
ਟਾਈਮ ਨਹੀਂ ਸਾਡੇ ਕੋਲ।
ਚਾਬੀ ਨਹੀਂ ਮੈਂ ਕੱਢਦਾ।
ਸਾਡੇ ਕੋਲ ਟਾਈਮ ਨਹੀਂ ਹੈਗਾ ਹਲੇ।
ਇਹ ਡੀ ਸਾਹਿਬ ਆ ਗਏ। ਹੋ ਡੀ ਸਾਹਿਬ,
ਵਾਹ ਡੀ ਸੀ।
ਪੈਸੇ ਪੂਸੇ ਦੱਸ ਦਿਓ ਕਿੰਨੇ ਲੈਣੇ ਆ, ਨੰਬਰ ਕਿਹਦਾ ਦੇਣਾ ਹੈ?
ਨੰਬਰ ਜੱਗੂ ਦਾ ਦੇ ਦਿਓ।
ਜੱਗੂ ਦਾ।
ਹੂੰ,
ਠੀਕ ਆ।
ਜੱਗੂ ਆਪੇ ਕਰ ਲੂ ਗੱਲ।
ਜੱਗੂ ਕੋਲ ਯਾਰ ਦੋ ਸੌ ਪੈਂਹਠ ਟਰੈਕਟਰ ਬਹੁਤ ਕੰਮ ਦਾ ਆਇਆ ਹੋਇਆ।
ਪਚੱਤਰ
ਪਚੱਤਰ ਨਹੀਂ ਹੈਗਾ, ਪੈਂਹਠ ਹੈ ਕਹਿੰਦਾ।
ਪੈਂਹਠ ਕਿਹੜਾ ਏ?
ਜਿਹੜਾ ਦੂਆ ਇਹ ਰੂਟਾਵੀਟਰ ਲਿਆ ਨਾਲ ਕਹਿੰਦਾ ਰੂਟਾਵੀਟਰ ਵੀ।
ਉਹ ਤਾਂ ਖਨੀ ਵੇਚਤਾ ਇਹਨੇ ਯਾਰ
ਨਹੀਂ ਨਹੀਂ ਖੜਾ, ਮੈਨੂੰ ਦੱਸਦਾ ਤਾਂ ਅੱਜ।
ਦੋ ਸੌ ਪੈਂਹਠ।
ਹਾਂ, ਉੱਚੀ ਟੈਂਕੀ ਜੀ ਵਾਲਾ ਸੱਤ ਤਿੰਨ ਮਾਡਲ ਹੈ ਜਿਹੜਾ, ਬਹੁਤ ਸਾਫ ਹੈ ਟਰੈਕਟਰ ਵਾਲਾ ਉਹ ਵੀ।
ਪਤਾ ਨਹੀਂ ਯਾਰ,
ਤਿੰਨ ਮਾਡਲ।
ਹਾਂ, ਦੋ ਹਜ਼ਾਰ ਤਿੰਨ ਮਾਡਲ ਹੈ, ਫੋਟੋਆਂ ਦਿਖਾਈਆਂ ਜੀ ਇਹਨੇ ਮੈਨੂੰ।
ਲਿਆਓ ਭਾਈ।
ਪਤਾ ਨਹੀਂ ਫਿਰ ਮੈਨੂੰ ਨਹੀਂ ਪਤਾ ਉਹਦੇ ਬਾਰੇ। ਦੋ ਸੌ ਪਚੱਤਰ ਲਿਆ ਆਪਾਂ ਨੇ ਇੱਕ ਨੜਿੰਨਵੇਂ ਮਾਡਲ, ਬੜਾ ਵਧੀਆ ਟਰੈਕਟਰ ਆ ਉਹ ਵੀ।
ਹੂੰ
ਹੂੰ,
ਪਕੜ ਦੇਤੀ
ਹੁਣ ਦੇਖਦਾ ਮੈਂ ਅੱਜ ਲੈ ਕੇ ਆਉਂਗਾ ਪਿੰਡ ਨੂੰ ਦੋ ਸੌ ਪਚੱਤਰ ਨੂੰ। ਉਹ ਟੀਯੂ ਮਾਡਲ ਹੀ ਤੇ ਆਏ ਚਾਚੇ ਪਹਿਲਾਂ, ਟੀਯੂ ਟੀਯੂ ਮਾਡਲ ਆਏ ਤੇ ਇੱਕ ਉਹ ਆਹੋ
ਲਿਆ ਹੈ। ਅੱਛਾ
ਬਈ ਟਰੈਕਟਰ ਦਾ ਨਹੀਂ
ਉਹਨਾਂ ਦੀ ਮਗਰ ਹਿੱਸੇ ਦੀ ਆਵਾਜ਼ ਨਹੀਂ ਹੈਗੀ। ਇੱਕ ਉਹ ਆ ਗਏ ਹਾਈ 'ਚ, ਹਾਈ ਸਪੀਡ 'ਚ।
ਅੱਛਾ।
ਹੁਣ ਨਹੀਂ ਟਰੈਕਟਰ ਦਾ ਪਤਾ ਲੱਗਦਾ ਕਿਹੜੇ ਕਿਹੜੇ ਮਾਡਲ ਆ।
ਹਾਂ, ਹੂੰ,
ਅੱਗੇ ਸਾਨੂੰ ਪਤਾ ਵੀ ਸੈਂਤੀ ਹੁੰਦਾ ਤਾਂ ਇੱਕ
ਹਾਂ,
ਅੱਗੇ ਤਾਂ ਥੋੜੀ ਤੇ ਹੁਣ ਤਾਂ
ਸਤਾਈ ਦਾ ਹੁੰਦਾ ਤਾਂ ਦੋ ਟਰੈਕਟਰ ਹੁੰਦੇ, ਡੀਡੀ ਦਾ ਉਹਦਾ ਤੇ ਅਠਾਈ ਦਾ, ਚਾਰ ਕੁ ਟਰੈਕਟਰ ਹੁੰਦੇ ਸੀ।
ਹੂੰ ਹੂੰ ਚਾਰ ਸਾਲ।
ਹੁਣ ਤਾਂ ਤੂੰ ਟਰੈਕਟਰਾਂ ਦੀ ਛੱਡ, ਕੰਪਨੀਆਂ ਦੇ ਵਿੱਚੇ ਨਹੀਂ ਮਾਡਲ ਪਤਾ ਲੱਗਦਾ ਹੁਣ, ਚਾਹੇ
ਹੈ ਨਹੀਂ,
ਹਾਂ,
ਮਹਿੰਦਰਾ ਲਾ ਲਾ, ਸੋਨਾਲੀਕਾ, ਜੌਂਡੀਅਰ, ਕੋਈ ਵੀ ਹੈ ਚਾਹੇ।
ਯਾਰ ਬਹੁਤ ਮਾਡਲ ਤਰ੍ਹਾਂ ਦੇ ਆ ਇਹ।
ਹੋਰ ਕਿਆ,
ਬਹੁਤ ਮਾਡਲ ਆ, ਬਹੁਤ।
ਆਪਣੇ ਪਿੰਡ ਸਤਾਰਾਂ ਸਤਾਰਾਂ ਅਠਾਰਾਂ ਟਰੈਕਟਰ ਸੈਂਤੀ ਦੇ ਹੁੰਦੇ ਸੀ ਸ਼ੁਰੂ ਸ਼ੁਰੂ ਚ।
ਹਾਂ, ਹੂੰ,
ਹੋਰ ਕਿਆ।
ਹੁਣ ਤਾਂ ਅੰਤੇ ਹੀ ਟਰੈਕਟਰ ਹੁੰਦੇ।
ਹਾਂਜੀ,
ਹਾਂ,
ਉਹਦੇ ਵੀ ਸੋਹਣੇ ਹੁੰਦੇ ਹੁੰਦੇ ਚੜਾਈ ਹੋ ਲਿਆ ਉਹ ਵੀ ਟਰੈਕਟਰ
ਹਾਂ, ਤਿੰਨ ਸੌ ਪੈਂਤੀ ਦਾ ਖਾਸਾ ਟਾਈਮ ਰੱਖਿਆ ਸੀ।
ਡੀਸੀ ਨਾਲ ਕੋਲ ਵੀ ਸੈਂਤੀ ਦਾ ਤਾਂ।
ਹੂੰ,
ਇਹਨਾਂ ਦਾ ਵੀ ਸੈਂਤੀ ਦਾ ਪਹਿਲਾਂ।
ਹੂੰ,
ਆਈ ਨੇ ਹੁਣ ਸਕੋਟੇ ਵੇਚਿਆ ਤਿੰਨ ਸੌ ਪੈਂਤੀ ਦਾ ਉੱਚੀ ਟੈਂਕੀ ਵਾਲਾ।
ਪਤਾ ਨਾ ਉਹਦਾ ਜੀਟਰ ਦੀ ਸਟਾਰਟ ਹੋਇਆ ਕੰਮ, ਸਾਰੇ ਭਾਈ ਜੀਟਰ ਦੀ ਹੋਇਆ ਨਾ।
ਹਾਂ, ਸਾਡੇ ਕੋਲ ਜੀਟਰ, ਹਾਂ, ਜੀਟਰ ਤੇ ਹੀ ਹੋਇਆ ਬਾਈ ਸਟਾਰਟ।
ਸਾਨੂੰ ਦੇਖ ਕੇ ਫਿਰ ਅਸੀਂ ਸਕਾਊਟ ਲਿਆਂਦਾ ਤਾ।
ਹੂੰ,
ਹੂੰ, ਸਕੋਟ ਦਾ ਬਹੁਤ ਬਾਇਆ।
ਸਾਡਾ ਜੀਟਰ ਤੇ ਸਟਾਰਟ ਹੋਇਆ, ਜੀਟਰ ਤੇ ਬੰਦ ਹੋ ਜਾਣਾ।
ਹੂੰ,
ਉੱਤੇ ਜੱਟਾਂ ਦੇ ਫੁੱਲ ਵਾਂਗੂ।
ਢਾਈ ਨੂੰ ਤੇ ਕੰਮ ਬਾਅਦ ਹੋਇਆ।
ਜੀਟਰ ਜੀ ਜੀਟਰ ਹੁਣ ਨਵੀਂ ਸ਼ੋਅ ਚ ਲਾਂਚ ਕਰਤੇ ਇਹਨਾਂ ਨੇ ਦੁਬਾਰੇ।
ਅੱਛਾ ਜੀ।
ਹੂੰ, ਨਵੀਂ ਸ਼ੋਅ ਚ ਟੈਕਨੀਕ ਨਵੀਂ ਆ ਗਈ।
ਆਵਾਜ਼ ਕਰਦਾ ਨਾ ਪਿੱਛੇ ਤੋਂ।
ਹਾਂ।
ਖੈਰ ਸਾਡੇ ਵਾਲਾ ਪੈਂਤੀ ਗਿਆਰਾਂ ਨਹੀਂ ਕਰਦਾ ਵਿਚਾਰਾ।
ਆ ਦੇਖ ਲੈ, ਜਿਹੜੀਆਂ ਜੌਂਡੀਅਰ ਯਾਰ ਹੋਰ ਟਰੈਕਟਰਾਂ 'ਚ ਹੁਣ ਤਕਨੀਕਾਂ ਹੁੰਦੀ, ਉਹ 'ਚ ਜ਼ਿਆਦਾ ਆ ਗਈਆਂ।
ਹੂੰ।
ਹਾਂ, ਦੇਖ ਲਾ।
ਇਹਦਾ ਸਾਲਾ ਸਰਕਾਰੀ ਕੰਪਨੀ ਕਰਕੇ ਫੇਲ ਹੋ ਗਿਆ।
ਸਭ ਤੇ ਸਭ ਤੋਂ ਪਹਿਲਾਂ ਡਬਲ ਕਲੱਚ ਆਇਆ ਇਹ।
ਲਾ ਪ੍ਰਧਾਨ, ਹੁਣ ਦੂਰਾ ਕਰ ਇਹਨੂੰ, ਦੇਖੀਏ ਕਿੱਧਰ ਨੂੰ ਆ।
ਹੂੰ।
ਇਹਨੂੰ ਧੁੱਪ 'ਚ ਰਹੀਏ ਫਿਰ ਭਾਰ।
ਲੈ ਵੀ ਮਿੱਤਰੋ, ਹੁਣ ਮੈਂ ਚੱਲਿਆ ਅੱਜ ਵੀਰ, ਆ ਜਾ ਫਿਰ।
ਚਲੋ ਠੀਕ ਆ ਜੀ, ਬਸ ਬਹੁਤ ਆ।
ਓਕੇ, ਠੀਕ ਆ।
ਹਾਂ, ਠੀਕ ਆ ਜੀ ਬਾਈ ਸਾਰਿਆਂ ਨੂੰ।
ਓਕੇ।
ਓਕੇ ਜੀ, ਓਕੇ, ਸਤਿ ਸ੍ਰੀ ਅਕਾਲ ਜੀ।
ਓਕੇ ਜੀ, ਸਤਿ ਸ੍ਰੀ ਅਕਾਲ ਜੀ ਬਾਈ।
ਓਕੇ ਪ੍ਰਧਾਨ ਜੀ।
ਠੀਕ ਆ ਭਾਈ ਸਾਰੇ, ਸਤਿ ਸ੍ਰੀ ਅਕਾਲ ਭਾਈ। ਕਮੈਂਟ ਕਮੈਂਟ ਵਾਲਿਆਂ ਨੂੰ ਉਹਨਾਂ ਦਾ ਜ਼ੋਰ ਵੱਧ ਲੱਗਦਾ ਸਾਡੇ ਨਾਲ।
ਠੀਕ ਆ।
ਬਸ ਠੀਕ ਆ।